ਸੁਖਪਾਲ ਸਿੰਘ ਖਹਿਰਾ ਨੂੰ ਸਿੱਧਾ ਹੋਇਆ ਮੁੱਖ ਮੰਤਰੀ ਭਗਵੰਤ ਮਾਨ, ਕਹਿੰਦੇ ਖਹਿਰਾ ਤੂੰ ਹਜੇ ਕਾਂਗਰਸ ਵਿੱਚ ਹੀ ਆ, ਹੁਣ ਤੂੰ ਕਾਂਗਰਸ ਨੂੰ ਤਬਾਹ ਕਰੇਂਗਾ, ਪਹਿਲਾਂ ਤੂੰ ਸਾਡੀ ਆਮ ਆਦਮੀ ਪਾਰਟੀ ਨੂੰ ਤਬਾਹ ਕਰਨ ਚੱਲਿਆ ਸੀ, ਇਸੇ ਕਰਕੇ ਤੈਨੂੰ ਬਾਹਰ ਕੱਢਿਆ ਸੀ। ਸੁਖਪਾਲ ਸਿੰਘ ਖਹਿਰਾ ਤੇ ਜੰਮ ਕੇ ਵਰੇ ਨੇ ਮੁੱਖ ਮੰਤਰੀ ਭਗਵੰਤ ਮਾਨ।
ਇਹਨਾਂ ਨੂੰ ਕੁਰਸੀਆਂ ਚਾਹੀਦੀਆਂ, ਇਹਨਾਂ ਨੂੰ ਕੁਰਸੀਆਂ ਚਾਹੀਦੀਆਂ। ਖਹਿਰਾ ਸਾਹਿਬ ਹਜੇ ਕਾਂਗਰਸੀ ਹੋ? ਖਹਿਰਾ ਸਾਹਿਬ ਕਾਂਗਰਸੀ ਹੋ ਅੱਜ ਕੱਲ? ਕਿੱਥੇ ਹੋ ਅੱਜ ਕੱਲ? ਪਹਿਲਾਂ ਅਕਾਲੀਆਂ ਕੋਲੇ ਸੀ, ਮੈਂ ਤਾਂ ਖਹਿੜਾ ਛਡਾ ਲਿਆ ਸੀ, ਇਹ ਤੋਂ ਵੀ ਛਡਾ ਲਓ। ਇਹ ਮਾਂਜੂ ਤੁਹਾਨੂੰ, ਇਹ ਮਾਂਜੂ, ਇਹ ਸਾਡੇ ਕੋਲ ਹੀ ਰਿਹਾ ਪਹਿਲਾਂ, ਸਾਡੇ ਕੋਲ ਹੀ ਰਿਹਾ ਸੀ। ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾੜਾ ਹੈ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ। ਦੇਖਿਓ,
ਮਤੇ ਤੇ ਆ ਜਾਓ ਜੀ, ਮਤੇ ਤੇ ਆ ਜਾਓ ਜੀ।
ਕਮਾਲ ਹੈ ਵੀ। ਮੈਂ ਕਹਿੰਦਾ ਸਪੀਕਰ ਤੇ, ਮੈਂ ਕਹਿੰਦਾ ਕੈਮਰੇ ਤੇ ਦਿਖਾਉਣਾ ਚਾਹੀਦਾ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ, ਬਿਜਲੀ ਮੁਫਤ ਦੀ ਗੱਲ ਹੋ ਰਹੀ ਹੈ, ਮੁਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ, ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ, ਇੰਡਸਟਰੀ ਦੀ ਗੱਲ ਹੋ ਰਹੀ ਹੈ, ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਵਾਓ, ਸਾਨੂੰ ਕੁਰਸੀਆਂ ਦਵਾਓ। ਆਹ ਕੁਰਸੀ। ਬਾਜਵਾ ਸਾਹਿਬ, ਬਾਜਵਾ ਸਾਹਿਬ, ਕਈ ਵਾਰੀ ਸਪੀਕਰ ਸਾਹਿਬ, ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ, ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ, ਪਤਾ ਲੱਗ ਜਾਂਦਾ ਕਿ ਸਾਲ ਦੋ ਸਾਲ ਹੀ ਜ਼ਿੰਦਗੀ ਹੈ।
ਆਪਣਾ ਜੀ।
ਉਹ ਬੱਚੇ ਨੂੰ ਪੁੱਛਿਆ ਜਾਂਦਾ ਤੂੰ ਕੀ ਬਣਨਾ? ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ। ਤਾਂ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਹੈ, ਇੱਕ ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਕਿ ਤੂੰ ਤੂੰ ਫੀਲਿੰਗ ਲੈ ਲੈ, ਤੇਰੀ ਜ਼ਿੰਦਗੀ ਜ਼ਿਆਦਾ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਜ਼ਿੰਦਗੀ ਜ਼ਿਆਦਾ ਨਹੀਂ, ਪਰ ਮਿਲਣੀ ਨਹੀਂ ਕੁਰਸੀ। ਬਾਜਵਾ ਸਾਹਿਬ ਨੂੰ ਆਫਰ ਕਰਦਾ, ਅੱਧਾ ਘੰਟਾ ਇੱਥੇ ਬਹਿ ਜਾਓ ਮੇਰੇ ਨਾਲ। ਬਾਜਵਾ ਸਾਹਿਬ, ਅੱਧਾ ਘੰਟਾ ਬਹਿ ਕੇ ਫੀਲਿੰਗ ਲੈ ਲਓ, ਲੋਕਾਂ ਨੇ ਨਹੀਂ ਦੇਣੀ, ਇੱਥੇ ਹੀ ਬਹਿ ਲਓ। ਉਹੀ ਪਜਾਮੀ ਹੈ, ਉਹੀ ਕੰਮ ਨੇ। ਮੁਸ਼ਕਲ ਹੈ ਜੀ, ਮੁਸ਼ਕਲ ਹੈ। ਸੋ ਕੌਣ ਕਹਿੰਦਾ ਹੈ?
ਨਾਰੇ ਰਿਕਾਰਡ ਨਾ ਕੀਤੇ ਜਾਣ।
ਓ ਹੋ ਹੋ ਹੋ, ਕਿੰਨੀਆਂ ਪਾਰਟੀਆਂ ਬਦਲ ਗਿਆ, ਕਦੇ ਇਧਰੋਂ ਕਦੇ ਉਧਰੋਂ, ਹੁਣ ਇਧਰੋਂ ਹੁਣ ਉਧਰੋਂ। ਉਹ ਰਹਿਣ ਦੋ ਮਹਾਰਾਜ, ਰਹਿਣ ਦੋ। ਉਹ ਸਾਈਕਲ ਦੇ ਵੀ ਸਟੈਂਡ ਹੁੰਦਾ, ਇਹ ਦੋਜੀ ਵਾਲੇ ਮੋਟਰਸਾਈਕਲ ਨੇ, ਜਿੱਧਰ ਨੂੰ ਟੇਢਾ ਕਰ ਦੋ ਉਧਰ ਨੂੰ ਹੀ ਹੋ ਜਾਂਦੇ ਬਾਈ।
ਮਾਨਯੋਗ ਮੁੱਖ ਮੰਤਰੀ ਸਾਹਿਬ, ਗਵਰਨਰ ਐਡਰੈਸ ਤੇ ਆ ਜਾਓ ਜੀ।
ਮੈਨੂੰ ਪਤਾ ਲੱਗਿਆ ਹੁਣ ਕਿਸੇ ਨਵੀਂ ਪਾਰਟੀ ਜਾ ਰਹੇ ਹੈ, ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਿਹਾ।
ਐਡਰੈਸ।
ਸੋ ਇਹਨਾਂ ਨੂੰ ਕੁਛ ਨਹੀਂ ਲੱਭਣਾ। ਇਹ ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਕਦੇ ਉਸ ਫੁੱਲ।
ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ, ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ ਪਚਾਨਵੇਂ ਪਰਸੈਂਟ ਬੰਦੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ। ਕੋਈ ਕਲਾਕਾਰ ਸੀ, ਕੋਈ ਵਕੀਲ ਸੀ, ਕੋਈ ਆਪਣਾ ਕੰਮ ਕਰਦਾ ਸੀ। ਸਾਨੂੰ ਕਿਉਂ ਆਉਣਾ ਪਿਆ? ਇਹਨਾਂ ਦੀਆਂ ਨਲੇਕੀਆਂ ਕਰਕੇ ਆਉਣਾ ਪਿਆ। ਇਹਨਾਂ ਜੇ ਜੇ ਇਹ ਚੱਜ ਦੇ ਨਿਕਲ ਆਉਂਦੇ, ਜੇ ਇਹ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ ਜਾ।
ਸਪੀਕਰ ਸਾਹਿਬ।
ਦੱਸਦੀ ਕਿ ਅੱਜ ਪੰਜਾਬ ਬਜਟ ਸੈਸ਼ਨ ਸੀਗਾ ਪੰਜਾਬ ਵਿਧਾਨ ਸਭਾ ਦਾ, ਜਿੱਥੇ ਤਮਾਮ ਲੀਡਰ ਆਮੋ ਸਾਹਮਣੇ ਹੋਏ ਨੇ। ਪੰਦਰਾਂ ਮਿੰਟ ਦਾ ਜਿਹੜਾ ਸੈਸ਼ਨ ਬੰਦ ਵੀ ਕੀਤਾ ਗਿਆ, ਪਰ ਇੱਕ ਦੂਜੇ ਦੇ ਉੱਤੇ ਕਾਫੀ ਬਿਆਨਬਾਜ਼ੀ ਚੱਲਦੀ ਰਹੀ, ਗੱਲ ਤੂੰ ਤੂੰ ਮੈਂ ਮੈਂ ਤੋਂ ਹੁੰਦੀ ਹੋਈ। ਰੰਧਾਵਾ, ਸੁਖਪਾਲ ਸਿੰਘ ਖਹਿਰਾ ਔਰ ਬਾਜਵਾ, ਵੜਿੰਗ ਵੜਿੰਗ ਨੂੰ ਤਾਂ ਵੀ ਕਹਿ ਦਿੱਤਾ ਤੂੰ ਤਾਂ ਨਾਂ ਦਾ ਹੀ ਪ੍ਰਧਾਨ ਆ, ਕਿਉਂਕਿ ਪ੍ਰਧਾਨ ਤਾਂ ਬਾਜਵਾ ਆਪਣੇ ਆਪ ਨੂੰ ਸਮਝਦਾ ਏ। ਤੇ ਕਾਂਗਰਸ ਦੇ ਕਾਟੋ ਕਲੇਸ਼ ਤੇ ਵੀ ਨਿਸ਼ਾਨਾ ਸਾਧਿਆ, ਬਾਜਵੇ ਤੇ ਵੀ ਨਿਸ਼ਾਨਾ ਸਾਧਿਆ ਤੇ ਰੰਧਾਵਾ ਨੂੰ ਕਹਿੰਦੇ ਤੇ ਤੂੰ ਤਾਂ ਸਿਰੇ ਦੀ ਠੱਗੀ ਕੀਤੀ ਹੈ, ਮੇਰੇ ਕੋਲ ਸਾਰੇ ਰਿਕਾਰਡ ਪਏ ਨੇ, ਇਹ ਕਹਿਣਾ ਸੀ ਮੁੱਖ ਮੰਤਰੀ ਭਗਵੰਤ ਮਾਨ ਦਾ। ਤੇ ਸੁਖਪਾਲ ਸਿੰਘ ਖਹਿਰਾ ਨੂੰ ਤਾਂ ਕਹਿ ਦਿੱਤਾ ਕਿ ਹੁਣ ਤੂੰ ਕਾਂਗਰਸ ਨੂੰ ਤਬਾਹ ਕਰੇਗਾ। ਸੋ ਇੱਥੇ ਮੁੱਕਦੀ ਗੱਲ ਇਹ ਆਉਂਦੀ ਹੈ ਕਿ ਅੱਜ ਜੋ ਕੁਝ ਵਿਧਾਨ ਸਭਾ ਵਿੱਚ ਹੋਇਆ, ਇੰਜ ਲੱਗ ਰਿਹਾ ਸੀ ਕਿਵੇਂ ਕੋਈ ਇੱਕ ਦੂਜੇ ਦੇਸ਼ ਦੀ ਜੰਗ ਲੜੀ ਜਾ ਰਹੀ ਹੋਵੇ, ਕਿਉਂਕਿ ਉੱਥੇ ਸਭ ਦੀ ਵਾਰ ਹੋ ਰਹੇ ਸੀ। ਪਰ ਇਸ ਸੈਸ਼ਨ ਦਾ ਕੀ ਮਾਇਨੇ ਆ? ਇਸ ਦਾ ਮਾਇਨੇ ਸੀ ਕਿ ਇੱਕ ਬਜਟ ਨੂੰ ਪਾਸ ਕਰਨਾ, ਪਰ ਇੱਕ ਦੂਜੇ ਤੇ ਜਿੱਦਾਂ ਇੱਕ ਦੂਜੇ ਨਿੱਜੀ ਜ਼ਿੰਦਗੀ ਬਾਰੇ ਸਵਾਲ ਖੜੇ ਕਰਨਾ, ਕਿਤੇ ਨਾ ਕਿਤੇ ਇੱਕ ਨੇਤਾਵਾਂ ਤੇ ਇਹ ਸਵਾਲ ਖੜਾ ਹੋ ਰਿਹਾ ਹੈ ਕਿ ਇਹ ਹੈ ਲੋਕਤੰਤਰ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ।